ਹਾਂਜੀ ਜੀ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਤੇ ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਰਤੀ ਆ। ਤੇ ਸਭ ਤੋਂ ਪਹਿਲਾਂ ਖੇਤਾਂ ਦਾ ਵਿਊ ਚੈੱਕ ਕਰੋ। ਤੇ ਆਹ ਖਲੋਤੇ ਆਪਣੇ ਸਮਾਜ ਵੀਰ, ਬੋਲੋ ਬ్రో, ਹੈਲੋ ਕਰ ਦੋ ਗਾਇਸ।
Hello hello.
ਤੇ ਚਲੋ ਆਪਾਂ ਤੁਹਾਨੂੰ ਟਰਾਲਾ ਦਿਖਾਉਨੇ ਆ। ਆਪਾਂ ਕੱਲ ਅੱਧ ਤੋਂ ਜ਼ਿਆਦਾ ਕੰਮ ਕੰਪਲੀਟ ਕਰਤਾ ਸੀ ਤੇ ਆ ਤੁਹਾਨੂੰ ਦਿਖਾਉਨੇ ਆ ਅੱਗੇ ਕੰਮ।
ਸਤਿ ਸ੍ਰੀ ਅਕਾਲ ਜੀ।
ਆਪਣਾ ਵੀਰ ਜੀ ਦੂਜਾ ਬਲੌਗ ਆ ਗਿਆ ਤੇ ਚੈੱਕ ਕਰੋ।
ਕਹਿੰਦੇ ਮੁੰਡੇ ਟਰਾਲੇ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕਰਨ ਦੇ ਆ।
ਫੇਕ ਵੀਰ ਕੰਮ ਖਤਰੇ ਵਾਲਾ ਕਰਨ ਡਿਆ।
ਪੂਰਾ ਖਤਰੇ ਵਾਲਾ ਕੰਮ ਕਰਨ ਦਿਆ ਵੀਰ। ਚੱਲੋ ਸੇਵਕਾ, ਇੱਥੇ ਕੰਮ ਖਤਰੇ ਵਾਲਾ। ਰਾਤ ਆਪਾਂ ਪੀਵੀਸੀ ਲਾਤੀ ਸੀ ਆਹ ਜਿਹੜੀ ਥਰਡੀ ਸਾਈਡ ਵਾਲੀ, ਤੇ ਪੂਰੀ ਯੈਸ ਹੋ ਗਈ ਆ। ਮਿੱਤਰੋ, ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਣ ਦਿਆ ਵਾ। ਤੇ ਉਧਰਲੇ ਬੰਨੇ ਵੀਰ ਸਾਡਾ ਗੋਪੀ ਵੀਰ ਵੈਲਡਿੰਗ ਕਰਨ ਦਿਆ ਵਾ ਏਸੀ ਦਾ ਐਂਗਲ। ਤੇ ਇੱਧਰ ਸਾਡੇ ਗੁਰਸੇਵਕ ਮਿਸਤਰੀ ਸਾਹਿਬ ਪੀਵੀਸੀ ਦੀ ਅੱਤ ਕਰਾਉਂਦੇ ਹੋਏ। ਤੇ ਇੱਧਰ ਭਿੰਦੇ ਵੀਰ ਹੋਣੀ ਕੁਝ ਸੋਚਾਂ 'ਚ ਡੁੱਬੇ ਹੋਏ ਨੇ। ਤੇ ਆ ਸਾਡੇ ਗੋਪੀ ਵੀਰ, ਓ ਸੇ ਹਾਈ ਬ్రో।
ਅਮਰੀਕਾ ਵਾਲੇ।
ਉਹ ਨੌ ਕਰਤਾ ਮੁੰਡਿਆਂ ਨੇ ਉਹੀ ਕੰਮ।
ਹੁਣ ਇਹਨੂੰ ਬੰਦ ਕਰ ਲਾ।
ਕਹਿੰਦੇ ਕੰਮ ਘੱਟ ਕਰਦੇ ਤੇ ਨੁਕਸਾਨ ਜ਼ਿਆਦਾ ਕਰਦੇ ਨੇ। ਤਾਰਾਂ ਕਿੱਥੇ ਲਾਰਾਂ?
ਪਰਲੀਆਂ ਹੀ ਵੀਰ।
ਓ ਸੌਰੀ ਵੀਰ, ਮੈਂ ਇੱਧਰਲੀਆਂ ਲਾ ਦੀਆਂ। ਉਹ ਤੈਨੂੰ ਪਤਾ ਚਾਅ ਹੀ ਬਹੁਤ ਹੈ। ਸਾਡਾ ਸੀਰਾ ਵੀ ਸੀਰਾ ਮਿਸਤਰੀ ਲਾਈਟਾਂ ਲਾਉਂਦਾ ਆ ਤੇ ਮੁੰਡੇ ਨੇ ਕਹਿੰਦੇ ਜਗਮਗ ਕਰਾ ਦੇਣੀ ਅੱਜ ਜਗਮਗ।
ਸ਼ੇਰਾ ਮਿਸਤਰੀ ਆਂਦੇ ਨਾਲ ਦੋ ਦੋ ਆਂਦੇ ਆਂਦੇ ਦੋ ਦੋ ਹੈਲਪਰ ਲੱਗੇ
ਹੈਲਪ ਹੈਲਪਰ ਵਿਖਾ ਦੇ ਨਾ ਮੇਰਾ।
ਆ ਵੀਰ ਦੋ ਹੈਲਪਰ
ਨੇ ਨਾਲ, ਆਂਦੇ ਦੋ ਦੋ ਹੈਲਪਰ।
ਚੇਲੇ ਨੇ ਚੇਲੇ।
ਆ ਆਪਾਂ ਲਾਈਟਾਂ ਲਾ ਕੇ ਤੇ ਉਹ ਆਰਓ ਦੇ ਕਰ ਰਹੀ ਟੇਪ।
ਆਂਦੇ ਇਹ ਉਹ ਮੁੰਡਾ ਏ ਜਿਹਦੀਆਂ ਰਾਈਟ ਲਾਈਟਾਂ ਰਾਤ ਸੜਦੀਆਂ ਹੁੰਦੀਆਂ ਨੇ।
ਹਾਂ ਓਏ, ਚੱਲ ਸਾਲਾ ਨਹੀਂ, ਮੇਰੀ ਨਹੀਂ ਕੋਈ ਲਾਈਟ ਸੜੀ।
ਰਾਜ।
ਇਹ ਜੇ ਕੋਈ ਵੀ ਸੜ ਗਈ ਤੇ ਇਹਨੂੰ ਫੜ ਲੈਣਾ। ਕਹਿੰਦੇ ਵਿਆਹ ਚੱਲੇ ਨੇ, ਇੱਧਰ ਕੰਮ ਚੱਲਣ ਦਿਆ ਵਾ ਤੇ ਇੱਧਰ ਵਿਆਹ ਸੁੱਝਣ ਦਿਆ ਮੁੰਡਿਆਂ ਨੂੰ। ਦੱਸ ਵੀਰ, ਕੰਮ ਕਿੰਨੇ ਕਰਨਾ ਇੱਥੇ?
ਵੀਰ ਜੀ ਹੁਣੇ ਆਏ, ਲੈ ਆਉਂਦੇ ਆਪਾਂ ਟਰਬਨ ਚ ਹੀ ਡਹਿ ਪੈਣਾ।
ਨਵੇਂ ਮਿਸਤਰੀ ਸਾਹਿਬ।
ਲਓ ਵੀ ਮਿੱਤਰਾ, ਯੈਸ ਕਰਾਈ ਜਾਂਦੇ ਮੁੰਡੇ, ਯੈਸ। ਓ ਵਾਓ, ਓ ਨੋ ਬ੍ਰੋ, ਮਾਰੇਗਾ ਹੈ ਕੀ? ਆਏ ਇਹ ਗਲਤ ਗੱਲਾਂ ਸਿਖਾਉਂਦਾ। ਸ਼ਿਟ ਮੈਨ, ਸ਼ਿਟ ਮੈਨ।
ਸਾਰਿਆਂ ਦੇ ਨਾਲ ਇਹ ਪਾਰਸ ਦਾ ਨਾਂ ਨਹੀਂ ਆਇਆ ਵਿੱਚ ਵਲੌਗ ਦੇ।
ਦਾ ਸੇਵਕੀ ਵੀਰ ਵੀ ਪਹੁੰਚ ਗਿਆ ਹੈ। ਵੀਰ ਜੀ, ਗਾਇਸ ਨੂੰ ਹੈਲੋ ਕਰ ਦੋ।
Hello guys.
ਤੇ ਕਹਿੰਦੇ ਹੁਣ ਮੁੰਡੇ ਆ ਜਿਹੜਾ ਪਿਛਲਾ ਜਿਹੜਾ ਗੇਟ ਆ ਇਹ ਕਵਰ ਕਰਨ ਦੇ ਆ।
ਓਏ ਆਪਣੇ ਚੈਨਲ ਤੇ ਪਾਉਣਾ ਹੀ ਪਾਸ।
ਤੇ ਸਾਡਾ ਸਿਮਰਨ ਵੀਰ ਵੀ ਆਇਆ। ਸਿਮਰਨ ਵੀਰ, ਸੇ ਹਾਈ ਬ్రో।
ਓਏ ਆਪਣੇ ਸਰਾਮ ਵਲੋਗਸ,
ਸਤਿ ਸ੍ਰੀ ਅਕਾਲ ਜੀ।
ਓਏ ਸਰਾਮ ਵਲੋਗਸ ਵਾਲੇ ਚੈਨਲ ਤੇ ਪਾਉਣਾ ਹੀ ਹੁਣ ਆਪਾਂ।
ਉੱਤੇ ਪਾ ਦਾ, ਉੱਤੇ ਪਾ।
ਆ ਆ ਬੁਰਾ ਲੱਗਣਾ ਹੈ, ਭਾਵੇਂ ਇੱਥੇ ਰਹਿਣ ਦੇ ਤੇ ਉਤਲੇ ਪਾਸੇ ਪੇ ਲਾ
ਉਹ ਸਬਸਕ੍ਰਾਈਬਰ ਹੈਗੇ ਆਪਣੇ ਵਾਧੂ।
ਹਾਂ
ਲੈਂਦੇ।
ਉਤਲੇ ਪਾਸੇ ਲੱਗੇ
ਉਹ ਮਜ਼ਬੂਤੀ ਉਤਲੇ ਪਾਸੇ ਡਰਿਲ ਨਹੀਂ ਨਾ ਪੈਂਦੀ।
ਮਿੱਤਰੋ, ਮੁੰਡਿਆਂ ਨੇ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੰਮ ਨੂੰ ਲੱਗੇ। ਵੇਖੋ ਕਿੱਡੀ ਨੇਰੀ ਪਾਉਂਦੇ ਆ, ਬਹੁਤ ਜ਼ਰੂਰੀ ਕੰਮ ਹੈ।
ਹਲੇ ਮੇਰੇ ਵਾਲਾ ਫੋਨ ਤੇ।
Too much.
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਚੱਲ ਚੱਲ ਜੇ
ਹਾਂਜੀ ਦੋਸਤੋ, ਕੀ ਗੱਲ ਗੁੱਸਾ ਹੀ ਕਰਕੇ ਜੇ? ਕੀ ਗੱਲ, ਮਾਹੌਲ ਸਹੀ ਨਹੀਂ ਬਣਿਆ?
ਮਾਲ ਤੇ ਬਣਾਉਨੇ ਆ।
ਆਏ ਵਾਹ, ਸਟੈਂਡ ਲੱਗ ਗਿਆ ਵਾ ਤੇ ਇਹਦੇ ਵਿੱਚ ਆਪਣੀ ਲੱਗੂਗੀ ਐਲ ਸੀ ਡੀ।
ਫੀਤਾ ਫੜ ਮਿਲ ਕੇ ਲਾਈ ਆਪਾਂ।
ਆ ਮਿਸਤਰੀ ਵੀਰ ਨੇ ਲਾਇਆ, ਵੀਰ ਬਹੁਤ ਯੈਸ ਕਰਾਉਂਦਾ ਟਰਾਲੇ ਦੀ।
ਮੈਂ ਨਾ ਵੀ ਬਸ ਬੜੀ ਕਿਰਪਾ ਮਾਰ
ਮੈਂ ਵੀ ਹੈਗਾ ਹੀ।
ਆ
ਉਸਤਾਦ ਜੀ, ਡਰਿਲ ਫੜਿਓ ਮੜੀ ਜੀ।
ਹੌਲੀ ਚੁੱਕ ਕੇ ਸੁੱਟ ਦੇ, ਚੁੱਕ ਚੁੱਕ।
Wide angle, wide angle, wide angle.
ਆ ਵੇਖੀ ਉਹ ਬਹੁਤ ਮਾਰ।
ਆ ਵਾਏ, ਉੱਤਰ ਉਹ ਤੇਰੀ ਨੂੰ।
ਓਏ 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 ਓਏ, ਤੇਰਾ ਓਏ ਲੱਤ ਲੁੱਤ ਨਾ ਤੋੜ ਦਿਓ ਕਿਤੇ ਇਹਦੀ ਮੰਮਾ। ਆ ਵੇਖੋ ਲਾ ਕੇ ਪੀਸ ਸ਼ੇਰੇ ਰੂਬੀ ਕਹਿੰਦੇ
ਆ ਫੜਾ ਵੇਖ ਸੋਹਣੇ ਜਿਹਾ। ਅੱਲਾ ਬਾਪ ਜਾ।
ਬੂੰਦੀ ਕਿਹਨੂੰ ਪੁੱਛ ਕੇ ਚੁੱਕਣ ਦਿਆਂ? ਬੂੰਦੀ ਕਿਹਨੂੰ ਪੁੱਛ ਕੇ ਚੁੱਕਣ ਦਿਆਂ?
ਜੇ ਥੋੜੀ ਜਿਹੀ ਹੋਰ ਜ਼ੋਰ ਨਾਲ ਮਾਰ ਦਿੰਦਾ ਪਰ
ਮੂੰਹ ਤੇਰਾ ਚਪੇੜਾਂ ਖਾਣ ਵਾਲਾ, ਬੂੰਦੀ ਖਾਣ ਡਿਆ।
ਹਾਂ,
ਨਹੀਂ ਨਹੀਂ ਵੀਰ, ਗਗਨ ਵੀਰ ਸਾਡਾ, ਗਗਨ ਵੀਰ।
ਇਹਨੂੰ ਮਾਮੇ ਨੂੰ ਕਹਿ ਬੂੰਦੀ ਲਿਆਈ ਤੇ ਇੱਥੇ ਫੋਨ ਲਾ ਲਿਆ ਕਰਨ।
ਅਰੇ ਊ ਊ ਕਰਾਈ ਜਾਂਦਾ ਰੂਬੀ ਦੇ।
ਹਾਂ,
ਓ ਵਾਓ, ਚਾय ਚਾਹ ਪੀ ਰਹੇ ਨੇ ਮੁੰਡੇ, ਚਾਏ।
ਮੋਦੀ ਚਾय ਪੀ ਕੇ ਪ੍ਰਧਾਨ ਮੰਤਰੀ ਬਣ ਗਿਆ, ਚਾय।
ਵੇਚ ਕੇ
ਹਾਂ।
ਉਹ ਚਾय ਵੇਚ ਕੇ।
ਚਾਹੇ ਵੇਚ ਕੇ ਬਣਿਆ।
ਆਏ ਵਾਏ, ਕਹਿੰਦੇ ਮੁੰਡਿਆਂ ਨੇ ਐਂਡ ਐਂਡ ਕਰਾਤੀ ਐ।
ਤੁਹਾਡੀ ਕੋਈ ਨੂੰ ਆ ਕਰਦਾ
ਯੈਸ ਕਰਾਈ ਹੁੰਦੇ ਮੁੰਡੇ, ਯੈਸ ਮੇਰੇ ਵੀਰਿਓ।
ਇੱਧਰ ਵੀ ਯੈਸ ਹੋ ਗਈ ਆ।
ਕਰਾ ਲੈ।
ਇੱਧਰ ਓਂਬੋ ਜੇ ਕਿਆ ਹੋ ਗਿਆ ਬ్రో?
ਡਾਲਾ ਡਾਲਾ ਟੁੱਟ ਗਿਆ ਹੁਣ ਉਹ।
ਆ ਨੋ, ਯਾਰ ਉਹ ਗਲਤ ਕੰਮ ਹੋ ਗਿਆ। ਮਿੱਤਰੋ, ਕੰਮ ਕਹਿੰਦੇ ਐਂਡ ਤੇ ਆਇਆ ਪਿਆ, ਐਂਡ ਤੇ ਹੈਂ।
ਫਾਈਨਲ ਟੱਚ ਹੀ ਚੱਲਣ।
ਫਾਈਨਲ ਟੱਚ ਚੱਲਣ ਦਿਆ ਤੇ ਅੰਦਰ ਮੁੰਡੇ ਉਹ ਲਾਈਟਿੰਗ ਵਗੈਰਾ ਕਰ ਰਹੇ ਆ।
ਹਾਂਜੀ।
ਪੂਰੀ ਯੈਸ ਹੋਈ ਪਈ ਆ, ਕਹਿੰਦੇ ਲੁੱਕ ਔਸਮ ਔਸਮ ਹੋਈ ਪਈ। ਲੈ ਵੀ ਉਤਲੇ ਬੰਨੇ ਲਾਈਟਾਂ ਦਾ ਕੱਢਣ ਦੇ ਹੋ ਗਿਆ।
ਹੁਣ ਸ਼ੇਰੇ ਨੇ ਜੂਸ ਪੀਣਾ।
ਇਹਨੇ ਸਵੇਰ ਦਾ ਇੱਕ ਕੰਮ ਨਹੀਂ ਕੀਤਾ।
ਉਹ ਮਾ ਸ਼ੇਰੇ ਨੇ ਜੂਸ ਪੀਣਾ ਹੁਣ।
ਸਵੇਰ ਦਾ ਓਏ ਸੇਵਕੀ ਨੇ ਕਿੰਨਾ ਕੰਮ ਕੀਤਾ ਸ਼ੇਰੇ ਦਾ, ਆਪ ਦੱਸ ਦੇ। ਕੁੱਖ ਨਹੀਂ, ਦਮਾਨੀ ਦਾ ਕੰਮ ਨਹੀਂ ਕੀਤਾ ਇਹਨੇ।
ਸੌਰੀ।
ਇਹ ਬਸ ਆਇਆ ਵਾ ਜਦੋਂ ਦਾ ਇੱਥੇ ਬੈਠਾ ਆਣ ਕੇ। ਉਹ ਵੀ ਮਿੱਤਰੋ, ਇੱਧਰ ਲਾਈਟਾਂ ਦਾ ਕੰਮ ਹੁੰਦਾ ਤੇ ਹੁਣੇ ਹੁਣੇ ਆਪਣੇ ਕੋਲ ਐਨ ਆਰ ਆਈ ਵੀਰ ਪਹੁੰਚੇ ਆ।
ਲਓ ਵੀ ਮਿੱਤਰੋ, ਐਨ I R
N I R ਦੱਸੋ ਵੀਰ ਤੁਸੀਂ ਆਪਣੇ ਕੋਈ ਵਿਚਾਰ।
ਬਸ ਮਹਾਰਾਜ ਦੀ ਕਿਰਪਾ।
ਪੈਸਾ ਆਉਂਦਿਆ ਅਡਾਉਂਦੇ ਆ।
ਹੱਸਣ ਵਾਲੀ, ਓਏ ਕਹੇ ਹੱਸਣ ਵਾਲੀ ਤੇ ਗੱਲ।
ਇਹ ਚਾਂਸਰ ਵਾਲੀ ਤੇ ਗੱਲ ਹੀ ਕੋਈ ਨਹੀਂ।
ਭਾਜੀ, ਇਹ ਚ ਤੇ ਗੱਲ ਹੀ ਨਹੀਂ ਸੀ।
ਉਹ ਬਾਬੇ ਵਰਗੇ
ਆ ਸਿਮੇ ਵੀਰ ਇਸ ਬੈਗ, ਸਿਮੇ ਵੀਰ ਆ ਜਾਓ, ਸ਼ਰਟ ਲਾ ਲਓ, ਟਰਬਨ ਜੀ ਆ ਜਾਓ।
ਸੇਵਕਾ ਔਖੀ ਲੱਗਣ ਦੀ ਹੈ ਨਾ ਇਹ।
ਔਖੀ ਲੱਗਣ ਦੀ ਆ? ਔਖੀ ਲੱਗਣ ਦੀ ਥੋੜੀ ਜਿਹੀ,
ਪਰ ਲਾ ਕੇ ਦਵਾਉਣੀ ਪੈਣੀ ਆ।
ਧੱਕਾ ਲਾ ਲਾ ਮੜਾ ਯਾਰ।
ਰਹਿਣ ਦੇ।
ਜੱਟਾ ਕਰਾਂਗੇ, ਟੈਨਸ਼ਨ ਨਹੀਂ ਲੈਣੀ।
ਤਾਰ ਲਾਇਓ ਮਾੜੀ ਜਿਹੀ, ਯਾਰ ਕੋਈ ਨਹੀਂ ਆ।
ਇਹ ਮੁੰਡੇ ਦੂਰੋਂ ਦੂਰੋਂ ਆਏ ਨੇ ਟਰਾਲਾ ਵੇਖਣ। ਦੱਸੋ ਵੀਰ ਜੀ ਆਪਣੇ ਰਿਵਿਊ।
ਬਹੁਤ ਸੋਹਣਾ, ਬਹੁਤ ਸੋਹਣਾ ਵੀਰ ਜੀ, ਬਹੁਤ ਸੋਹਣਾ।
ਹੈ ਘੈਂਟ ਹੁੰਦਾ ਕੰਮ।
ਇਹ ਇਹ ਕਿੰਨੇ ਸਿਖਾਇਆ?
ਉਹ ਪਿੰਕੀ ਪ੍ਰੋਮਿਸ ਕਰਦਾ।
ਪਿੰਕੀ ਪ੍ਰੋਮਿਸ ਕਰ।
Promise, promise Pinky.
ਕੱਢਤਾ ਵੀਰ ਜੀ?
ਬਸ ਕੱਟੇ ਹੀ ਚੱਲਿਆ।
ਕੱਢ ਦੋ, ਕੱਢ ਦੋ। ਇੱਧਰ ਤੇ ਇੱਕ ਲਾਈਟ ਲੱਗ ਗਈ ਆ।
ਚੱਲੀਏ, ਉਹ ਹੈ ਰਾਣੀ ਸ਼ਹਿਰ ਗਿਆ।
ਲੈ ਵੀ ਮੁੰਡੇ ਕਹਿੰਦੇ ਘਾਹ ਕੱਸੀ ਜਾਂਦੇ ਨੇ, ਘਾਹ, sorry grass. Speak in English.
Sorry, my mistake.
Sorry mistake bro.
ਤਾਰ ਕੱਟ ਰਹਾ ਤਾਂ ਪੇ ਵੜ ਲੈਣੇ।
ਹਾਂ ਵੀਰ ਜੀ, ਉਹ ਵੀਰ ਜੀ ਸੁਣਿਓ, ਉਹ ਵੀਰ ਜੀ ਸੁਣਿਓ ਮਾੜੀ ਜੀ।
ਆੜੇ ਉੱਤੇ ਦਿਖਾਉਂਦੇ ਆ ਬਾਜੂ ਤਰਪਾਲ ਪਾ ਤਰਪਾਲ ਪੱਟਣੀ ਬਾਜੂ।
ਕਿਹੜੇ ਵੀਰ ਦੀ? ਹਾਂ ਵੀਰ ਦੀ ਕਿੱਦਾਂ?
ਕੀ
ਵਧੀਆ ਰਿਪੋਰਟ।
ਗਗਨ ਵੀਰ।
ਮਾਮਾ ਕਾਹ ਬੜਾ ਕੋ ਗਿਆ, ਮੈਨੂੰ ਸਮਝ ਨਹੀਂ ਲੱਗੀ ਤਰਪਾਲਾ ਕੇ ਤਰਪਾ ਪੱਟ ਦਿੱਤਾ।
ਯੋ ਯੋ ਬ੍ਰੋ ਯੋ।
ਹਾਂਜੀ, ਭਿੰਦੇ ਵੀਰ ਹੁਣੀ ਜਾਂਦਾ ਟਰੈਕਟਰ ਦੇ ਕੋਲ।
ਕਿਉਂ ਵੀਰ?
ਆਹੋ ਤੇ ਓਕੇ ਰਿਪੋਰਟਾਂ ਤੇ ਉਹ ਲੱਗਾ ਟਰੈਕਟਰ ਆਪਣਾ ਸਾਹਮਣੇ।
ਉਹ ਲੱਗਾ ਟਰੈਕਟਰ ਆਪਣਾ। ਬਣੂ ਗੱਲ ਕਿ ਨਹੀਂ?
ਬਣੂ ਬਣੂ ਬਣੂ, ਟੇਪ ਟੂਬ ਕਰਨ ਡਿਆ ਵੀਰ।
ਹਾਂ ਲੋ।
ਉਹ ਵੀਰ ਕੱਢਣ ਦਾ ਸਟਿੱਕਰ ਮੂਹਰੋਂ।
ਅੱਛਾ, ਝੰਡਾ ਕਿੱਧਰ ਗਿਆ?
ਝੰਡਾ ਲੱਗ ਗਿਆ ਤੇ
ਆ ਚਲ ਗਿਆ ਝੰਡਾ। ਹਾਂ, ਹੁਣ ਬਣੀ ਗੱਲ।
ਇਹ ਕੀ ਲਿਖਿਆ ਗਿਆ ਮੇਰੇ ਵੀਰੋ?
ਸਰਾਂ ਪੰਜਾਬ ਪੰਜਾਬ ਹੋਈ ਬਈ, ਤਰਨ ਤਾਰਨ ਪਿੰਦਿਆ। ਚਲੋ ਚਲੋ, ਟੋਜਨ ਲੱਗੇ ਪਾਉਣ, ਗੱਡੀ ਫਸ ਗਈ ਇੱਥੇ ਤਾਂ ਕਰਕੇ। ਰੁਕ ਜਾ ਵੀਰੇ, ਤੂੰ ਬਾਹਲਾ ਧੱਕਾ ਕਰੀ ਜਾਂਦਾ। ਭਜਾ ਕੇ ਜਾਣ ਦੇ ਮਗਰ। ਹਾਂ, ਲਾ ਧੱਕਾ, ਚੱਲ। ਉਹ ਇਸ਼ਾਰਾ ਲੱਗ ਗਿਆ ਉਧਰ। ਗੱਲ ਨਹੀਂ ਬਣੀ ਕਹਿੰਦੇ ਭਿੰਦੇ ਤੋਂ। ਦੱਸ ਹੁਣ ਕੀ ਕੀਤਾ? ਡੈਕ ਲਾਤਾ ਸਾਲਿਆ ਉਹਦੇ ਨਾਲ ਗੱਡੀ ਦੇ।
ਨਹੀਂ ਨਹੀਂ, ਵੱਜ ਗਿਆ, ਲੱਗਾ ਨਹੀਂ ਆ।
ਬਾਜ ਬੂਜ ਨਹੀਂ ਗਿਆ, ਲੱਗ ਗਿਆ। ਇਹ ਇਹ ਡਰਾਈਵਰ ਵਾਲਾ ਚੋਟੀ ਦਾ। ਓ ਮਾਈ ਗॉड। ਹਰਮਨ ਵੀਰ ਆ ਜਾਓ ਗਾ, ਆ ਜਾ ਥੋੜਾ ਜਿਹਾ। ਇਹੋ ਜਿਹੇ ਡਰਾਈਵਰ ਘਰ ਘਰ ਹੋਣ ਨਾ, ਫਿਰ ਤਰੱਕੀ ਹੋਣੀ ਆ।
ਉਹ ਸਾਲਿਆ ਵੱਜ ਗਿਆ ਉਹਦੀ ਗੱਡੀ ਦਾ।
ਲਓ ਵੀ ਮਿੱਤਰੋ, ਕਹਿੰਦੇ ਮੁੰਡਿਆਂ ਨੇ ਐਂਡ ਕਰਾਤੀ ਐ।
ਸੋ ਕੀ ਬਾਤ ਹੈ ਜੀ।
ਹੁਣ ਬਣ ਗਈ ਗੱਲ। ਹਾਂ, ਆ
ਗੋਪੀ ਹੁਣ ਬਣੀ ਕਿ ਨਹੀਂ
ਹੋ ਹੋ ਗਈ ਜੱਸ,
ਮਾਰ ਛੇਕ ਦੋ ਉਧਰ ਮਾਰਦੇ, ਛੇਕ ਕਿਹੜੇ ਰਹਿੰਦੇ ਆ।
ਆ ਆ ਫੈਵੀ ਆ ਫੈਵਿਕਿਕ
ਉਹ ਕਰਦਾ ਫਿਕਸ।
ਲੈ ਹੈ।
ਉਹ ਆਲਰੇਡੀ ਕਰ।
ਹੁਣ ਇਹਨੇ ਉਹ ਨਹੀਂ ਹੋਇਆ ਪ੍ਰਧਾਨ।
ਹੋ ਗਈ ਜੱਸ। ਗੋਪੀ ਵੀਰ ਦੱਸੋ ਮਾੜਾ
ਨਹੀਂ ਕੀਤਾ
ਓ ਨੋ, ਓ ਨੋ।
ਰਿਵਿਊ ਦੋ।
ਤੇਜ਼ ਨਹੀਂ ਵੱਜਦੀ।
ਪੂਰੀ ਜੱਸ ਕਰਾਤੀ ਯਾਰ ਮੁੰਡਿਆਂ। ਮਿਹਨਤ ਬਹੁਤ ਸਾਰੀ ਮਿਹਨਤ ਉਹ ਸਿਮਰਨ ਵੀਰ ਦੀ ਜਿਹੜਾ ਹੋਣ ਆ ਕੇ ਟਰਾਲੇ। ਮੁੰਡੇ ਪੂਰੇ ਯੋਰਾਂ ਸ਼ੋਰਾਂ ਨਾਲ ਤਿਆਰੀਆਂ ਕਰਨ ਲੱਗੇ।
ਹੌਲੀ ਬੋਲੋ, ਘਰ ਦੇ ਸੁੱਤੇ ਆ।
ਉਹ ਸੌਰੀ। ਤੇ ਟਾਈਮ ਆਪਣਾ ਹੋ ਗਿਆ ਵਾ ਇੱਕ ਵੱਜ ਗਏ ਰਾਤ ਦੇ ਤੇ ਮੁੰਡੇ ਹਜੇ ਵੀ ਡਟੇ ਪਏ ਆ ਕੰਮ ਕਰਨ।
ਪੂਰੀਆਂ ਤਿਆਰੀਆਂ ਚੱਲਣ ਡੀਆਂ ਮੇਲੇ ਦੀਆਂ।
ਪੂਰੀਆਂ ਤਿਆਰੀਆਂ ਕਹਿੰਦੇ ਯਾਰ ਕੀ ਨਾ ਕੋਈ ਕਸਰ ਨਹੀਂ ਰਹਿਣ ਦੇਣੀ ਹੈ, ਕੱਲੀ ਕੱਲੀ ਚੀਜ਼ ਐ ਪੂਰੀ ਗੋਲੀਆਂ ਚ ਕਰ।
ਹਾਲੋ ਸੇਵਕਾ,
ਇੱਥੇ ਤੇ ਕੰਮ ਖਤਰੇ ਵਾਲਾ
ਪਰ ਉਹ ਉਹ
ਐ ਮੁੰਡੇ।
ਵਲੌਗ ਪਹਿਲਾਂ ਬੰਦ ਕਰਦਾ, ਕੰਮ ਅਜੇ ਰਹਿੰਦਾ।
ਸਹੀ ਗੱਲ ਆ।
ਹੁਣ ਲਾਈਟਾਂ ਕਹਿੰਦੀ ਜਗਾਉਣੀਆਂ।
ਇੱਧਰ ਤਾਂ ਹਨੇਰਾ ਕਰਤਾ ਮੁੰਡਿਆਂ ਨੇ ਕਹਿੰਦੇ।
ਮੈਂ ਮੈਂ ਤਾਰ ਤਾਂ ਉੱਥੇ ਬਣਾ ਸੀ।
ਮੇਰੇ ਵੀਰੋ ਪੂਰਾ ਹਨੇਰਾ ਹੋ ਗਿਆ ਤੇ ਮੁੰਡੇ ਨਾ ਪੂਰੇ ਡਟੇ ਪਏ।
ਕਿੰਨਾ ਟਾਈਮ ਹੋ ਗਿਆ ਬਸ?
ਮੈਂ ਦੋ ਦੋ ਪੈਂਤੀ ਹੋ ਗਏ ਆ ਤੇ ਪੂਰੇ ਕਹਿੰਦੇ ਹਜੇ ਕਹਿੰਦੇ ਸੌਣਾ ਥੱਕਣ ਜਿਹੜੀ ਸਵੇਰ ਦੇ ਲੱਗੇ ਆ ਤੇ ਮੁੰਡੇ ਕਹਿੰਦੇ ਨਿਬੇੜ ਕੇ ਸੌਣਾ ਵਾ, ਕਹਿੰਦੇ ਨੀਂਦ ਨਹੀਂ ਆਉਂਦੀ।
ਮੁੰਡੇ ਮੁੰਡੇ ਥੱਕਣ ਚ ਹੀ ਨਹੀਂ ਆਉਂਦੇ।
ਚਾਅ ਹੀ ਬੜਾ ਨਾ, ਚਾਅ ਹੀ ਬਹੁਤ ਆ। ਬਾਕੀ ਤੁਸੀਂ ਟਰਾਲੇ ਦੀ ਲੁੱਕ ਚੈੱਕ ਕਰੋ ਮੇਰੇ ਵੀਰੋ, ਦੇਖੋ ਬਾਹਰੋਂ ਬਾਹਰੋਂ ਹੀ ਸਿੰਪਲ ਰੱਖਿਆ ਵਾ, ਬਾਹਰੋਂ ਲੋਕਾਂ ਨੂੰ ਪਤਾ ਲੱਗਿਆ ਅਸੀਂ ਡਾਊਨ ਟੂ ਅਰਥ ਆ, ਪਰ ਅੰਦਰੋਂ ਜਦੋਂ ਆਉਣਾ ਨਾ, ਓ ਵਾਓ ਓ ਵਾਓ ਲਗਜ਼ਰੀ ਲਾਈਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕੀਤਾ ਜਾਵੇ।
ਸਮਾਪਤ ਹੁੰਦਾ ਹੈ। ਰਹਿ ਗਿਆ ਕਰਨ ਵੀ ਰਹਿ ਗਿਆ ਤੇ ਕਰਨ ਵੀ ਰਹਿ ਗਿਆ।
ਸ਼ੇਅਰ ਕਰ ਦਿਓ, ਕਮੈਂਟ ਸਾਡੇ ਕਰਨ ਵੀਰ ਪੁਲ ਤੋਂ ਸਬਸਕ੍ਰਾਈਬ ਕਰ ਲਓ ਵੀਰ ਜੀ।
ਸਬਸਕ੍ਰਾਈਬ ਕਰ
ਥੋੜਾ ਹਨੇਰਾ ਚਾਨਣੇ ਆਓ ਮੜਾ ਜਿਹਾ, ਚਾਨਣੇ ਚੰਗੀ ਤਰ੍ਹਾਂ ਆਓ। ਹਾਂ ਹਾਂ, ਸਾਡੇ ਕਰਨ ਵੀਰ ਨੇ। ਤੇ ਵੱਧ ਤੋਂ ਵੱਧ ਕਹਿੰਦੇ ਵਲੌਗ ਨੂੰ ਸਪੋਰਟ ਕਰੋ, ਸ਼ੇਅਰ ਕਰੋ, ਕਮੈਂਟ ਕਰ ਦਿਓ।
ਓਏ ਇਹ ਕਹਿ ਕਰਨ ਸ਼ਾਹ ਕਰਨ ਨਹੀਂ।
ਯਾ ਬ్రో, ਚਲੋ ਜੀ ਅੱਜ ਦੇ ਵਲੌਗ ਦੀ ਇੱਥੇ ਸਮਾਪਤੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਟਾੜਾ।